ਜਦੋਂ ਖਬਰਾਂ ਦੇਖੀਆਂ ਤਾਂ ਬਹੁਤ ਦੁੱਖ ਹੋਇਆ। ਤਾਂ ਸਵੇਰੇ ਹੀ ਪ੍ਰਧਾਨ ਜੀ ਦਾ ਫੋਨ ਆਇਆ ਸੀ ਕਿ ਇਸ ਸੰਬੰਧ ਵਿੱਚ ਸਾਰੇ ਸਾਥੀਆਂ ਨੂੰ ਇਕੱਠੇ ਹੋ ਕੇ ਆਪਾਂ ਨੇ ਆਪਣੀ ਜਿਹੜੀ ਸ਼ਰਧਾਂਜਲੀ ਭੇਂਟ ਕਰਨੀ ਹੈ, ਉਸ ਕਰਕੇ ਤੁਹਾਨੂੰ ਜਿਹੜਾ ਅੱਜ ਮੈਸੇਜ ਸੀ। ਅੱਜ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਮੈਂ ਦੇਖੀਆਂ, ਤਾਂ ਹੋ ਸਕਦਾ ਹੈ ਕਿ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਹੇ ਪਹਿਲੀ ਵਾਰ, ਦੂਜੀ ਵਾਰ, ਤਾਂ ਸ਼ਾਇਦ ਲੋਕਾਂ ਨੂੰ ਗੱਲਾਂ ਕਦੀ ਅਸੀਂ ਦੱਸ ਨਹੀਂ ਪਾਏ ਕਿ ਉਹਨਾਂ ਨੇ ਦੇਸ਼ ਵਾਸਤੇ ਕੀ ਕੀਤਾ, ਕਿਉਂਕਿ ਜਦੋਂ ਕਹਿੰਦੇ ਵੀ ਬੰਦਾ ਜਿਹੜਾ ਖੜਿਆ ਨਾ, ਫਿਰ ਉਹਦੀ ਉਸ ਟਾਈਮ ਉਨੀ ਬੁੱਕਤ ਨਹੀਂ ਹੁੰਦੀ ਜਿਹੜੀ ਉਹਦੀ ਜਾਣ ਤੋਂ ਬਾਅਦ ਪਤਾ ਲੱਗਦੀ ਆ। ਅੱਜ ਬਹੁਤ ਹੀ ਅਚੰਭਤ ਗੱਲਾਂ ਜੋ ਸੋਸ਼ਲ ਮੀਡੀਆ ਰਾਹੀਂ ਦੱਸੀਆਂ ਗਈਆਂ, ਉਹ ਸਾਰੀਆਂ ਇੱਕ ਇੱਕ ਗੱਲ ਜਿਹੜੀ ਸੱਚ ਸੀਗੀ ਕਿ ਦੇਸ਼ ਦੇ ਜੇ ਸਾਡੇ ਪ੍ਰਧਾਨ ਮੰਤਰੀ ਪਹਿਲੇ ਸਿੱਖ ਪ੍ਰਧਾਨ ਮੰਤਰੀ ਰਹੇ ਔਰ ਦੁਨੀਆ ਦੇ ਸਭ ਤੋਂ ਜ਼ਿਆਦਾ ਪੜ੍ਹੇ।
ਸ਼ਹਿਰੀ ਅਤੇ ਬਲਾਕ ਕਾਂਗਰਸ ਕਮੇਟੀ ਦਿਹਾਤੀ ਦੇ ਸੱਦੇ ਤੇ ਅੱਜ ਅਸੀਂ ਦੇਸ਼ ਦੇ ਬਹੁਤ ਹੀ ਵੱਡੇ ਆਗੂ, ਬਹੁਤ ਵੱਡੇ ਅਰਥ ਸ਼ਾਸਤਰੀ, ਬਹੁਤ ਵੱਡੇ ਸੁਧਾਰਾਂ ਦੇਸ਼ ਦੇ ਲਈ ਸੁਧਾਰ ਨੂੰ ਲੈ ਕੇ ਆਉਣ ਵਾਲੇ ਅਤੇ ਔਖੇ ਸਮੇਂ 'ਚ ਦੇਸ਼ ਨੂੰ ਬਚਾ ਕੇ ਲੀਹਾਂ ਤੇ ਲੈ ਕੇ ਆਉਣ ਵਾਲੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਪ੍ਰਧਾਨ ਮੰਤਰੀ ਅਤੇ ਕਾਂਗਰਸ ਪਾਰਟੀ ਦੇ ਬਹੁਤ ਹੀ ਵੱਡੇ ਆਗੂ ਡਾਕਟਰ ਮਨਮੋਹਨ ਸਿੰਘ ਜੀ ਦੇ ਅਕਾਲ ਚਲਾਣੇ ਤੇ ਜਿੱਥੇ ਦੁੱਖ ਪ੍ਰਗਟ ਕਰਦੇ ਹਾਂ, ਉੱਥੇ ਹੀ ਅਸੀਂ ਆਪਣਾ ਸੀਸ ਝੁਕਾ ਕੇ ਉਹਨਾਂ ਦੇ ਚਰਨਾਂ 'ਚ ਅਸੀਂ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ।
ਡਾਕਟਰ ਸਾਹਿਬ ਦਾ ਜਿਹੜਾ ਜੀਵਨ ਹੈ, ਉੱਨੀ ਸੌ ਬੱਤੀ ਦੇ ਵਿੱਚ ਜਦੋਂ ਅਣਵੰਡਿਆ ਦੇਸ਼ ਸੀ ਇਹ, ਜੋ ਲਹਿੰਦਾ ਪੰਜਾਬ ਦਾ ਪਿੰਡ ਆ ਗੋਹ, ਉੱਥੇ ਦਾ ਜਿਹੜਾ ਇਹਨਾਂ ਦਾ ਜਨਮ ਸਥਾਨ ਸੀ। ਚੌਦਾਂ ਪੰਦਰਾਂ ਵਰਿਆਂ ਦੇ ਸੀ ਜਦੋਂ ਦੇਸ਼ ਦੀ ਵੰਡ ਹੋਈ ਅਤੇ ਅੰਮ੍ਰਿਤਸਰ ਆ ਕੇ ਰੁਕੇ। ਅੱਜ ਦੇ ਬਹੁਤ ਪੇਪਰਾਂ 'ਚ ਤੁਸੀਂ ਪੜ੍ਹੋ, ਕਿਉਂਕਿ ਪੜ੍ਹਨਾ ਚਾਹੀਦਾ। ਮੈਂ ਤਾਂ ਮੈਂ ਇਹ ਕਹਿ ਸਕਦਾ ਕਿ ਡਾਕਟਰ ਮਨਮੋਹਨ ਸਿੰਘ ਦਾ ਜਿਹੜਾ ਜੀਵਨ ਆ, ਉਹ ਜਿਹੜੇ ਨਵੀਂ ਪੀੜ੍ਹੀ ਦੇ ਬੱਚੇ ਵਿੱਚੇ ਅਸੀਂ ਜਾਂ ਕੋਈ ਵੀ ਨੇ, ਉਹਨਾਂ ਦੇ ਲਈ ਇੱਕ ਦਿਸ਼ਾ ਨਿਰਦੇਸ਼ ਆ ਜਿਹੜਾ ਉਹਨਾਂ ਦਾ ਜੀਵਨ ਆ। ਠੀਕ ਆ, ਅੱਜ ਬੜੀਆਂ ਸਹੂਲਤਾਂ ਨੇ ਹਰ ਇੱਕ ਨੂੰ ਮਾਪਿਆਂ ਨੇ ਦਿੱਤੀਆਂ ਹੋਈਆਂ, ਪਰੰਤੂ ਜਿਨ੍ਹਾਂ ਸਮਿਆਂ ਦੇ ਅੰਦਰ ਉਹ ਬਿਨਾਂ ਚੱਪਲਾਂ ਤੋਂ ਉਹਨਾਂ ਦਾ ਪਰਿਵਾਰ ਸਰ ਆਇਆ, ਤੋਂ ਬਾਅਦ ਪੜ੍ਹਿਆ। ਅੱਜ ਮੈਂ ਪੜ੍ਹ ਰਿਹਾ ਸੀ ਕਿ ਜਿੱਥੇ ਅੰਮ੍ਰਿਤਸਰ ਉਹ ਆ ਕੇ ਰੁਕੇ, ਸਿਰਾ ਹੀ ਪੱਚੀ ਤੀਹ ਗਜ਼ ਦਾ ਘਰ ਸੀ ਤੇ ਉੱਪਰ ਥੱਲੇ ਦੋ ਕਮਰੇ ਸੀ, ਉਹਦੇ ਉੱਤੇ ਇੱਕ ਟੀਨਾਂ ਦਾ ਸ਼ੈੱਡ ਸੀ। ਉਸ ਸ਼ੈੱਡ ਦੇ ਵਿੱਚ ਇਹ ਆ ਕੇ ਆਪਣੀ ਪੜ੍ਹਾਈ ਪੜ੍ਹਦੇ ਰਹੇ। ਉਹ ਤੋਂ ਬਾਅਦ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਤੋਂ ਆਪਣੀ ਜਿਹੜੀ ਡਿਗਰੀ ਆ ਉਹ ਹਾਸਲ ਕੀਤੀ ਅਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਇਹ ਫਿਰ ਪ੍ਰੋਫੈਸਰ ਵੀ ਰਹੇ। ਉੱਥੇ ਦੇਸ਼ ਦੇ ਐਡੇ ਐਡੇ ਉੱਚ ਅਹੁਦਿਆਂ ਤੇ ਰਹੇ, ਦੇਸ਼ ਤੋਂ ਇਲਾਵਾ ਵਰਲਡ ਲੈਵਲ ਤੇ ਅਮਰੀਕਾ ਦੇ ਵਿੱਚ ਵੀ ਬਹੁਤ ਉੱਚੀਆਂ ਥਾਵਾਂ ਦੇ ਉੱਤੇ ਰਹੇ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਇਹਨਾਂ ਦਾ ਜਿਹੜਾ ਜੀਵਨ ਹੈ ਉਹ ਮੈਂ ਇਹ ਜ਼ਰੂਰ ਉਧਰ ਨੂੰ ਗੇੜਾ ਦੇ ਕੇ ਆ ਜਾਓ ਇੱਧਰ ਸਾਰੇ। ਇਹ ਹਾਂ।
ਡਾਕਟਰ ਮਨਮੋਹਨ ਸਿੰਘ ਤੋਂ ਸ਼ਰਧਾਂਜਲੀ ਭੇਂਟ ਕੀਤੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਅਸੀਂ ਪੂਰੀ ਕਾਂਗਰਸ ਰਾਜਪੁਰਾ ਵੱਲੋਂ, ਸ਼ਹਿਰੀ ਕਾਂਗਰਸ ਕਮੇਟੀ ਰਾਜਪੁਰਾ ਤੇ ਦਿਹਾਤੀ ਕਾਂਗਰਸ ਕਮੇਟੀ ਰਾਜਪੁਰਾ ਵੱਲੋਂ, ਜੋ ਸਾਡੇ ਬਹੁਤ ਹੀ ਸਤਿਕਾਰਯੋਗ, ਦੇਸ਼ ਦੇ ਬਹੁਤ ਹੀ ਉੱਘੇ ਲੀਡਰ, ਜਿਨ੍ਹਾਂ ਨੇ ਔਖੇ ਸਮੇਂ ਤੇ ਦੇਸ਼ ਨੂੰ ਆਰਥਿਕ ਲੀਹਾਂ ਤੇ ਲੈ ਕੇ ਆਏ, ਸਵਰਗੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਸਰਧਾ ਦੇ ਫੁੱਲ ਕਰਨ ਅਰਪਣ ਕਰਨ ਦੇ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ। ਪੂਰੀ ਕਾਂਗਰਸ ਵੱਲੋਂ, ਰਾਜਪੁਰਾ ਦੀ ਕਾਂਗਰਸ ਵੱਲੋਂ ਉਹਨਾਂ ਨੂੰ ਜੋ ਸ਼ਰਧਾਂਜਲੀ ਦਿੱਤੀ ਗਈ ਹੈ ਅਤੇ ਸਤਿਗੁਰ ਦੇ ਚਰਨਾਂ 'ਚ ਅੱਛਾ ਨਿਵਾਸ ਦੇ ਲਈ ਅਰਦਾਸ ਕੀਤੀ ਗਈ ਹੈ, ਬੇਨਤੀ ਕੀਤੀ ਗਈ ਹੈ। ਸੋ ਉਹਨਾਂ ਦੇ ਜੀਵਨ ਦੇ ਉੱਤੇ ਜਿਹੜਾ ਚਾਨਣਾ ਉਹ ਪਾਇਆ ਗਿਆ, ਮੈਂ ਸਹੀ ਮਾਇਨੇ 'ਚ ਕਹਿ ਸਕਦਾ ਕਿ ਡਾਕਟਰ ਮਨਮੋਹਨ ਸਿੰਘ ਜੀ ਦਾ ਜਿਹੜਾ ਜੀਵਨ ਹੈ, ਅਜੋਕੀ ਪੀੜ੍ਹੀ ਦੇ ਜਿਹੜੇ ਲੋਕ ਹਨ ਉਹਨਾਂ ਦੇ ਲਈ ਇੱਕ ਮੈਸੇਜ ਹੈ, ਇੱਕ ਸੁਨੇਹਾ ਹੈ ਕਿ ਇੱਕ ਇਨਸਾਨ ਨੇ ਜਦੋਂ ਅਣਵੰਡਿਆ ਦੇਸ਼ ਸੀ ਇਹ, ਤਾਂ ਉਹ ਪੈਰਾਂ 'ਚ ਬਿਨਾਂ ਚੱਪਲ ਤੋਂ, ਤਨ 'ਤੇ ਬਿਨਾਂ ਕੱਪੜੇ ਤੋਂ ਭਾਰਤ ਦੇ ਅੰਦਰ ਆਏ ਅਤੇ ਬੜੇ ਔਖੇ ਸਮਿਆਂ ਦੇ ਅੰਦਰ ਉਹਨਾਂ ਨੇ ਆਪਣਾ ਜਿਹੜਾ ਜੀਵਨ ਸੀ ਉਹ ਬਹੁਤ ਛੋਟੇ ਘਰ ਦੇ ਅੰਦਰ ਗੁਜ਼ਾਰਿਆ ਅਤੇ ਬੜੀ ਮਿਹਨਤ ਕਰਕੇ ਉਹ ਪੂਰੇ ਸੰਸਾਰ ਦੇ ਅੰਦਰ ਉਹਨਾਂ ਨੇ ਆਪਣਾ ਨਾਮ ਆ ਉਹ ਬਣਾਇਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਪੂਰੇ ਬਾਨਵੇਂ ਸਾਲ ਦੀ ਉਮਰ ਦੇ ਅੰਦਰ ਕੋਈ ਵੀ ਇੱਕ ਵਿਅਕਤੀ ਉਹਨਾਂ ਦੇ ਜੀਵਨ ਦੇ ਉੱਤੇ ਉਂਗਲ ਨਹੀਂ ਖੜ੍ਹੀ ਕਰ ਸਕਦਾ। ਇੰਨਾ ਸਾਫ ਸੁਥਰਾ ਜੀਵਨ, ਮੇਰਾ ਖਿਆਲ ਆ ਸੰਸਾਰ ਦੇ ਉੱਚ ਉੱਚ ਅਹੁਦਿਆਂ 'ਤੇ ਰਹੇ, ਗਵਰਨਰ ਰਹੇ ਉਹ ਆਰ ਬੀ ਆਈ ਦੇ ਇੱਥੇ ਅਤੇ ਪਲੈਨਿੰਗ ਕਮਿਸ਼ਨ ਦੇ ਉਹ ਵਾਈਸ ਚੇਅਰਮੈਨ ਰਹੇ ਅਤੇ ਮੈਂ ਜਿੰਨੀਆਂ ਕਹਿ ਸਕਦੇ ਹਾਂ ਕਿ ਉਨੀਆਂ ਵਧੀਆ ਵੱਡੀਆਂ ਪੋਸਟਾਂ ਦੇ ਉੱਤੇ ਉਹ ਰਹੇ। ਦੇਸ਼ ਦੇ ਖਜ਼ਾਨਾ ਮੰਤਰੀ ਰਹਿੰਦਿਆਂ ਉਹਨਾਂ ਨੇ ਦੇਸ਼ ਨੂੰ ਆਰਥਿਕ ਲੀਹਾਂ 'ਤੇ ਲੈ ਕੇ ਗਏ। ਇਹ ਤੋਂ ਬਾਅਦ ਦਸ ਸਾਲ ਉਹ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਅਤੇ ਜਿਹੜਾ ਪਰਮਾਣੂ ਸਮਝੌਤੇ ਉਹਨਾਂ ਨੇ ਕੀਤੇ, ਜਿਹਦੇ ਕਰਕੇ ਅੱਜ ਦੇਸ਼ ਬਹੁਤ ਵੱਡੇ ਸੰਸਾਰ ਦੇ ਅੰਦਰ ਨਾਮ ਆ ਜਿਹੜਾ ਉਹ ਭਾਰਤ ਦਾ ਬਣਿਆ।
ਅਹ ਪ੍ਰਧਾਨ ਸਾਹਿਬ, ਤੁਸੀਂ ਕਾਂਗਰਸ ਅਹ, ਪਾਰਟੀ ਨਾਲ ਬਹੁਤ ਹੀ ਜੁੜੇ ਹੋਏ ਹੈ, ਐਮ ਐਲ ਏ ਰਹੇ ਆ ਸਾਡੇ ਸ਼ਹਿਰ ਦੇ, ਤੁਹਾਨੂੰ ਕਦੇ ਮੌਕਾ ਮਿਲਿਆ ਉਹਨਾਂ ਨੂੰ ਮਿਲਣ ਦਾ ਜੀ?
ਮੈਨੂੰ ਘੱਟੋ ਘੱਟ ਵੀ ਪੰਜ ਸੱਤ ਵਾਰ ਮੈਂ ਡਾਕਟਰ ਸਾਹਿਬ ਨੂੰ ਮੈਂ ਮਿਲਿਆ ਅਤੇ ਬਤੌਰ ਮੈਂ ਇੱਥੇ ਪ੍ਰੈਜ਼ੀਡੈਂਟ ਸੀ ਉਸ ਟਾਈਮ ਵੀ ਮੈਨੂੰ ਮਿਲਣ ਦਾ ਸਮਾਂ ਮਿਲਿਆ।
ਕਿਸ ਤਰ੍ਹਾਂ ਦਾ ਸਰ ਜੀਵਨ ਤੁਸੀਂ?
ਮੈਂ A M C electricity board 'ਚ ਉਸ ਵਕਤ ਵੀ ਉਹਨਾਂ ਨੂੰ ਮਿਲਣ ਦਾ ਮੈਨੂੰ ਸਮਾਂ ਮਿਲਿਆ। ਚੰਡੀਗੜ੍ਹ ਆਏ ਸੀ ਉਹ ਇੱਕ ਵਾਰ ਬਤੌਰ ਪ੍ਰਾਈਮ ਮਿਨਿਸਟਰ, ਉਸ ਵਕਤ ਵੀ ਅਸੀਂ ਉਹਨਾਂ ਦੇ ਨਾਲ ਕੁਛ ਗਾਲੀਆਂ ਗੱਲਾਂ ਸਾਂਝੀਆਂ ਪੰਜਾਬ ਦੀਆਂ ਕੀਤੀਆਂ ਸੀ। ਅਤੇ ਪਿਛਲੇ ਕੁਝ ਸਮੇਂ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਸੀ ਜਦੋਂ ਨਿਕਲਿਆ, ਅਸੀਂ ਇਕੱਠੇ ਅਸੀਂ ਜਿਹੜਾ ਸੀ ਉਦੋਂ ਕਰਤਾਰਪੁਰ ਸਾਹਿਬ ਇੱਥੋਂ ਭਾਰਤ ਤੋਂ ਪਾਕਿਸਤਾਨ ਅਸੀਂ ਗਏ ਸੀਗੇ। ਡਾਕਟਰ ਸਾਹਿਬ ਨੇ ਸਾਡੀ ਅਗਵਾਈ ਕੀਤੀ ਸੀ ਉਦੋਂ। ਪੂਰਾ ਜਿੰਨਾ ਵੀ ਮਤਲਬ ਕਿ ਇੱਥੋਂ ਵੱਡਾ ਇੱਕ ਵਫਦ ਸੀ ਜਿਹੜਾ ਗਿਆ ਪੰਜਾਬ ਸਰਕਾਰ ਦੇ ਵਿੱਚ, ਉਦੋਂ ਪੂਰੀ ਸਰਕਾਰ ਨਾਲ ਗਈ ਸੀ ਅਤੇ ਡਾਕਟਰ ਸਾਹਿਬ ਨੇ ਅਗਵਾਈ ਕੀਤੀ ਸੀ ਉਸਦੀ।
ਅਮ, ਅਮ, ਪ੍ਰਧਾਨ ਸਾਹਿਬ, ਤੁਸੀਂ ਦੱਸਿਆ ਤੁਸੀਂ ਮਿਲੇ ਉਹਨਾਂ ਨੂੰ, ਤੁਸੀਂ ਜਿੰਨਾ ਟਾਈਮ ਉਹਨਾਂ ਨੂੰ ਮਿਲੇ ਹੈ, ਤੁਸੀਂ ਉਹਨਾਂ ਦੀ ਸ਼ਖਸੀਅਤ ਦੇ ਵਿੱਚ ਕੀ ਕੀ ਚੀਜ਼ ਨੋਟ ਕੀਤੀ, ਕਿਸ ਕਿਸ ਤਰ੍ਹਾਂ ਦੀ ਸ਼ਖਸੀਅਤ ਲੱਗੀ ਜੀ?
ਮੈਂ ਸਭ ਤੋਂ ਵੱਡੀ ਜਿਹੜੀ ਸ਼ਖਸੀਅਤ ਉਹਨਾਂ ਦੀ ਇਹ ਸੀ ਕਿ ਐਡਾ ਵੱਡਾ ਇਨਸਾਨ ਹੋ ਕੇ ਉਹ ਇੰਨੀ ਮਤਲਬ ਕਿ ਸਾਦਗੀ ਮੈਂ ਕਦੇ ਕਿਸੇ ਇਨਸਾਨ ਦੇ ਦੇਖੀ ਨਹੀਂ। ਅੱਜ ਜੇ ਕੋਈ ਛੋਟਾ ਜਿਹਾ ਵੀ ਬੰਦੇ ਨੂੰ ਕਿਸੇ ਨੂੰ ਅਹੁਦਾ ਮਿਲ ਜਾਏ, ਉਹ ਵੱਡੀਆਂ ਕਾਰਾਂ 'ਚ, ਅੱਜ ਦੇ ਤੁਸੀਂ ਇੰਗਲਿਸ਼ ਟ੍ਰਿਬਿਊਨ ਜਾਂ ਬਾਕੀ ਦੇ ਪੇਪਰ ਪੜ੍ਹੋ ਤੁਸੀਂ ਕਿ ਜਿਹੜੀ ਪੁਰਾਣੀ ਮਾਰੂਤੀ ਕਾਰ ਸੀ, ਬਤੌਰ ਪ੍ਰਾਈਮ ਮਿਨਿਸਟਰ ਵੀ ਉਹ ਉਹ ਪੁਰਾਣੀ ਮਾਰੂਤੀ ਕਾਰ ਦੇ ਵਿੱਚ ਬੈਠ ਕੇ ਆਪਣਾ ਸਫ਼ਰ ਸੀ ਜਿਹੜੇ ਉਹ ਕਰਦੇ ਰਹੇ। ਜ਼ਿਆਦਾ ਕਿ ਵੱਡੀਆਂ ਤੋਂ ਵੱਡੀਆਂ ਗੱਡੀਆਂ ਉਹਨਾਂ ਦੇ ਘਰ ਦੇ ਵਿੱਚ ਹੁੰਦੀਆਂ ਸੀ ਸਰਕਾਰੀ, ਪਰ ਕੋਸ਼ਿਸ਼ ਉਹ ਕਰਦੇ ਸੀ ਕਿ ਮੈਂ ਮਾਰੂਤੀ ਕਾਰ ਦੇ ਵਿੱਚ ਹੀ ਜਾਵਾਂ, ਜਿਹੜੀ ਓਲਡ ਮਾਡਲ ਜਦੋਂ ਆਈ ਸੀ ਇੱਥੇ ਜਿਹੜੀ ਕਾਰ ਉਹਨਾਂ ਨੇ ਪਰਚੇਜ ਕੀਤੀ ਸੀ। ਔਰ ਕਹਿੰਦੇ ਉਹ ਵੀ ਪੜ੍ਹ ਰਿਹਾ ਸੀ ਮੈਂ ਕਿ ਉਹਨਾਂ ਕਿਸ਼ਤਾਂ 'ਤੇ ਉਦੋਂ ਲਈ ਸੀ ਉਹ।
ਮਤਲਬ ਆਪਾਂ ਕਹਿ ਸਕਦੇ ਹਾਂ ਸਿੰਪਲ ਲਿਵਿੰਗ ਹਾਈ ਥਿੰਕਿੰਗ।
ਮਤਲਬ ਇੱਕ ਵਾਰ ਜਦੋਂ ਅਸੀਂ ਉਹਨਾਂ ਨੂੰ ਮਿਲਣ ਦਾ ਉੱਨੀ ਸੌ ਅਠਾਨਵੇਂ 'ਚ ਜਦੋਂ ਮੈਂ ਪਹਿਲੀ ਵਾਰੀ ਉਹਨਾਂ ਨੂੰ ਮਿਲਿਆ ਸੀ, ਤਾਂ ਤੁਸੀਂ ਇਹ ਦੇਖੋ ਕਿ ਪੈਰਾਂ ਦੇ ਅੰਦਰ ਵੀ ਸ਼ੇਪ ਦੀ ਚੱਪਲ ਪਾਈ ਹੋਈ ਉਹਨਾਂ ਨੇ ਅਤੇ ਜਿਹੜੀ ਲੋਈ ਦੀ ਬੁੱਕਲ ਜਿਹੜੀ ਮਾਰੀ ਹੋਈ ਸੀ, ਉਹ ਲੋਈ ਵੀ ਇੱਥੋਂ ਉਧੜੀ ਹੋਈ ਲੋਈ ਪਈ ਸੀ ਉਹ। ਤਾਂ ਮਤਲਬ ਇਹ ਤੋਂ ਵੱਡਾ ਤੁਸੀਂ ਉਹਨਾਂ ਦੀ ਸਾਦਗੀ ਦਾ ਅੰਦਾਜ਼ਾ ਨਹੀਂ ਲਾ ਸਕਦੇ। ਤਾਂ ਲੋਕ ਮਹਿਸੂਸ ਮਤਲਬ ਕਿ ਮੈਂ ਇਸੇ ਕਰਕੇ ਕਹਿ ਰਿਹਾ ਕਿ ਸਾਡਾ ਇੱਕ ਮੈਸੇਜ ਹੈਗਾ ਉਹਨਾਂ ਦਾ ਜੀਵਨ ਜਿਹੜਾ ਹੈ। ਤਾਂ ਮੈਂ ਤਾਂ ਇਹੀ ਕਹਾਂਗਾ ਕਿ ਜ਼ਮਾਨਾ ਕਰ ਨਾ ਸਕਾ ਉਨਸੇ ਉਨਕੇ ਕੱਦ ਕਾ ਅੰਦਾਜ਼ਾ, ਵਹ ਆਸਮਾਨ ਥਾ ਮਗਰ ਸਰ ਝੁਕਾ ਕਰ ਚਲਤਾ ਥਾ। ਵੀ ਉਹਦਾ ਦਾ ਜਿਹੜਾ ਅੰਦਾਜ਼ਾ ਸੀ ਉਹਨਾਂ ਦੇ ਕੱਦ ਤੋਂ ਨਹੀਂ ਸੀ ਲਾਇਆ ਜਾ ਸਕਦਾ, ਪਰ ਜਿਹੜਾ ਉਹਨਾਂ ਦਾ ਜੀਵਨ ਸੀ ਉਹਨਾਂ ਦੇ ਮਤਲਬ ਕਿ ਅੰਦਾਜ਼ਾ ਨਹੀਂ ਸੀ ਲਾ ਸਕਦੇ ਕਿ ਭਾਰਤ ਨੂੰ ਉਹ ਵਿਸ਼ਵ ਪੱਧਰ ਦੇ ਉੱਤੇ ਮਤਲਬ ਕਿ ਜਿਹੜਾ ਉਹ ਲੈ ਕੇ ਜਾਣਗੇ। ਜੇ ਅੱਜ ਵਿਸ਼ਵ ਪੱਧਰ ਦੇ ਉੱਤੇ ਇੱਕ ਨਾਮਵਰ ਸ਼ਕਤੀ ਜੇ ਭਾਰਤ ਬਣਿਆ ਤਾਂ ਬਦੌਲਤ ਉਹ ਡਾਕਟਰ ਮਨਮੋਹਨ ਸਿੰਘ ਉਹਨਾਂ ਦੇ ਬਣਿਆ। ਦੂਜੀ ਸਾਡੇ ਇਲਾਕੇ ਦੇ ਨਾਲ ਉਹਨਾਂ ਦੀ ਬੜੀ ਵੱਡੀ ਸਾਂਝ ਸੀ। ਸਾਂਝ ਇਹ ਸੀ ਕਿ ਸਾਡੇ ਨਾਲ ਹੀ ਅਜਰਾਵਰ ਪਿੰਡ ਪੈਂਦਾ, ਉੱਥੇ ਉਹਨਾਂ ਦਾ ਨਾਨਕਾ ਘਰ ਸੀ ਅਤੇ ਇੱਥੇ ਵੀ ਉਹ ਰਹਿੰਦੇ ਰਹੇ ਆ। ਜਦੋਂ ਉਹ ਐਜ ਏ ਸਟੂਡੈਂਟ ਮਤਲਬ ਕਿ ਸੀਗੇ, ਉਹ ਆਪਣਾ ਸਟੂਡੈਂਟ ਲਾਈਫ ਦੇ ਅੰਦਰ ਇੱਥੇ ਪੜ੍ਹਦੇ ਰਹੇ ਆ ਜਦੋਂ ਪੰਜਾਬ ਯੂਨੀਵਰਸਿਟੀ 'ਚ, ਤਾਂ ਇੱਥੇ ਡਾਕਟਰ ਸਾਹਿਬ ਆਮ ਆਉਂਦੇ ਰਹਿੰਦੇ ਸੀ। ਉਹਨਾਂ ਦੀ ਰਿਸ਼ਤੇਦਾਰੀ 'ਚੋਂ ਸਾਡੇ ਇੱਥੇ ਕਾਂਗਰਸ ਦੇ ਬੜੇ ਉੱਘੇ ਲੀਡਰ ਸੀ ਸਵਰਗੀ ਸਰਦਾਰ ਬਲਦੇਵ ਸਿੰਘ ਸਾਹਨੀ ਸਾਹਿਬ, ਉਹਨਾਂ ਦੇ ਬੇਟੇ ਵੀ ਨਾਲ ਖੜ੍ਹੇ ਆ, ਉਹਨਾਂ ਦੇ ਦੂਜੇ ਵੀ ਜਿਹੜੇ ਪਰਿਵਾਰਕ ਮੈਂਬਰ ਵੀ ਨਾਲ ਖੜ੍ਹੇ ਆ। ਅਤੇ ਉਹ ਅਕਸਰ ਮਤਲਬ ਕਿ ਉਹਨਾਂ ਦੇ ਨਾਲ ਬਹੁਤ ਮਤਲਬ ਕਿ ਆਉਣਾ ਜਾਣਾ ਸੀ। ਉਹਨਾਂ ਦੇ ਪਰਿਵਾਰ ਦੀਆਂ ਗੱਲਾਂ ਵੀ ਉਹ ਦੱਸਦੇ ਰਹਿੰਦੇ ਸੀ ਕਿ ਜਿਹੜੀਆਂ ਬਿਲਕੁਲ ਜਦੋਂ ਅਸੀਂ ਅੱਖੀਂ ਵੇਖਿਆ, ਉਹਨਾਂ ਨੂੰ ਮਿਲੇ ਔਰ ਬਿਲਕੁਲ ਠੀਕ ਸਾਬਤ ਹੋਈਆਂ ਹੋਣ।
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਤੁਹਾਡਾ ਵੀ ਉਹਨਾਂ ਦੇ ਅ, ਕੱਦ ਕਾਠ ਦੇ ਬਰਾਬਰ ਦਾ ਹੋਰ ਨੇਤਾ ਕੋਈ ਨਹੀਂ ਸੀਗਾ।
ਅੱਜ ਵੀ ਨਹੀਂ ਸੀ ਕੋਈ। ਅਤੇ ਅਰ ਮੈਂ ਇਹ ਕਹਿ ਸਕਦੇ ਹਾਂ ਅਸੀਂ ਕਿ ਪੂਰੇ ਸੰਸਾਰ 'ਚ ਉਹਨਾਂ ਤੋਂ ਵੱਧ ਵੱਧ ਕੋਈ ਵੀ ਪੜ੍ਹਿਆ, ਸਭ ਤੋਂ ਵੱਧ ਉਹ ਪੜ੍ਹੇ ਲਿਖੇ ਸੀ prime ਨੇ as prime minister.
As as prime as prime minister.
ਹਾਂਜੀ।
ਪਰ ਦੇਸ਼ ਨੂੰ ਇੱਕ ਨ- ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ ਉਹਨਾਂ ਦੇ।
ਬਹੁਤ ਵੱਡਾ ਘਾਟਾ ਦੇਸ਼ ਨੂੰ ਮਤਲਬ ਕਿ ਪਿਆ ਉਹਨਾਂ ਦੇ ਜਾਣ ਦਾ। ਸਾਨੂੰ ਨਿੱਜੀ ਤੌਰ 'ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਨੂੰ ਸਾਰਿਆਂ ਨੂੰ ਬੜਾ ਵੱਡਾ ਘਾਟਾ ਡਾਕਟਰ ਸਾਹਿਬ ਦੇ ਜਾਣ ਦਾ ਪਿਆ।